ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਦੇਸ਼ ਵਿਦੇਸ਼ ਦੀ ਸਮੁੱਚੀ ਸਿੱਖ ਸੰਗਤ ਦੇ ਚਰਨਾਂ ਵਿੱਚ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ ਕਿ ਡੇਰਾ ਬਾਬਾ ਫਲਗੂ ਦਾਸ ਸਹਿਣਾ ਵਿਖੇ ਹਰ ਸਾਲ ਦੀ ਤਰ੍ਹਾਂ ਅੱਜ ਪੰਜ ਨਵੰਬਰ ਨੂੰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਗਏ ਹਨ, ਜਿਨ੍ਹਾਂ ਦੇ ਭੋਗ ਸੱਤ ਨਵੰਬਰ ਨੂੰ ਡੇਰਾ ਬਾਬਾ ਫਲਗੂ ਦਾਸ ਸਹਿਣਾ ਵਿਖੇ ਪਾਏ ਜਾਣਗੇ। ਸਾਰੀਆਂ ਹੀ ਤਿਆਰੀਆਂ ਹੋ ਰਹੀਆਂ ਹਨ। ਸਾਰੀ ਹੀ ਸੰਗਤ ਦੇ ਚਰਨਾਂ ਵਿੱਚ ਨਿਮਰਤਾ ਸਹਿਤ ਬੇਨਤੀ ਹੈ ਕਿ ਇਸ ਜਿਹੜੇ ਭੰਡਾਰੇ ਚੱਲਣੇ ਹੈਗੇ ਸੱਤ ਨਵੰਬਰ ਨੂੰ, ਉਸ ਵਿੱਚ ਲੰਗਰ ਚੱਲਣੇ ਆ, ਭੰਡਾਰੇ ਚੱਲਣੇ ਆ, ਉਸ ਵਿੱਚ ਆਪਣੀ ਸ਼ਰਧਾ ਅਨੁਸਾਰ ਜ਼ਰੂਰ ਕੋਈ ਮਾਇਆ, ਆਟਾ, ਦਾਲ, ਚੌਲ ਜੋ ਵੀ ਹੈਗਾ ਸ਼ਰਧਾ ਅਨੁਸਾਰ ਜ਼ਰੂਰ ਭੇਟ ਕਰੋ ਅਤੇ ਭੋਗ ਸਮੇਂ ਪਹੁੰਚਣ ਦੀ ਕਿਰਪਾਲਤਾ ਕਰੋ। ਸਾਰੀ ਹੀ ਸੰਗਤ ਦੇ ਚਰਨਾਂ ਵਿੱਚ ਨਿਮਰਤਾ ਸਹਿਤ ਬੇਨਤੀ ਹੈ ਸੰਗਤਾਂ ਦੇ ਕਿ ਆਰੰਭ ਪਾਠਾਂ ਦੇ ਭੋਗ ਸੱਤ ਨਵੰਬਰ ਨੂੰ ਪਾਏ ਜਾਣਗੇ ਡੇਰਾ ਬਾਬਾ ਫਲਗੂ ਦਾਸ ਸਹਿਣਾ ਵਿਖੇ। ਸਾਰੀਆਂ ਹੀ ਸੰਗਤਾਂ ਨੂੰ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਆ ਕਿ ਭੋਗ ਸਮੇਂ ਜ਼ਰੂਰ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਹੈ ਅਤੇ ਲੰਗਰਾਂ ਵਿੱਚ ਵੱਧ ਤੋਂ ਵੱਧ ਸਹਿਯੋਗ ਦੇਣਾ, ਵੱਧ ਤੋਂ ਵੱਧ ਕੋਈ ਦਾਲ, ਆਟਾ, ਚੌਲ ਜੋ ਵੀ ਮਾਇਆ ਭੇਟ ਕਰਨੀ ਚਾਹੁੰਦਾ ਗਾ, ਉਹ ਡੇਰਾ ਬਾਬਾ ਫਲਗੂ ਦਾਸ ਵਿਖੇ ਪਹੁੰਚ ਕੇ ਇੱਥੋਂ ਦੇ ਮੁੱਖ ਸੇਵਾਦਾਰ ਬਾਬਾ ਦਿਆਲ ਦਾਸ ਜੀ ਨੂੰ ਮਿਲ ਸਕਦੇ ਹਨ ਅਤੇ ਆਪਣੀ ਸ਼ਰਧਾ ਅਨੁਸਾਰ ਦਾਨ ਜ਼ਰੂਰ ਕਰ ਸਕਦੇ ਹਨ। ਭੋਗ ਸੱਤ ਨਵੰਬਰ ਨੂੰ ਪਾਏ ਜਾਣਗੇ। ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਭੋਗ ਸਮੇਂ ਪਹੁੰਚਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।